ਜਦੋਂ ਭਗਵੰਤ ਮਾਨ ਦੀ ਕਿਤੇ ਟੀਵੀ 'ਚ ਦੇਖਦੇ ਆ, ਟੀਵੀ ਬੰਦ ਕਰਨਾ ਪੈਂਦਾ, ਉਹਦੀ ਫੋਟੋ ਦੇਖਦੇ ਆ। ਜੇ ਮੋਬਾਈਲ ਤੇ ਉਹਨੂੰ ਕਿਤੇ ਭਗਵੰਤ ਮਾਨ ਦਾ ਵਿੱਚ ਮੂਹਰੇ ਕੋਈ ਸੰਦੇਸ਼ ਆ ਜਾਂਦਾ ਤਾਂ ਮੋਬਾਈਲ ਤੋਂ ਗਾਹਾਂ ਜਾਣਾ ਪੈਂਦਾ। ਇਸ ਕਰਕੇ ਤੂੰ ਇੰਨਾ ਬਦਨਾਮ ਨਾ ਹੋ ਜਾ ਵੀ ਜਿਹੜੇ ਇੱਥੇ ਦਾ ਬੱਚਾ ਬੱਚਾ, ਜਿਹੜਾ ਇੱਥੇ ਦਾ ਕੋਈ ਵੀ ਪਰਿਵਾਰ ਆ, ਤੈਨੂੰ ਚੰਗਾ ਨਾ ਸਮਝੇ। ਭਗਵੰਤ ਮਾਨ ਨੂੰ ਮੈਂ ਬੇਨਤੀ ਕਰਦਾ ਇਸ ਮੰਚ ਤੋਂ, ਜੇ ਅੱਜ ਵੀ ਤੂੰ ਇਹ ਜਿਹੜੇ ਕਾਲੇ ਕਾਨੂੰਨ ਇੱਥੇ ਪੰਜਾਬ 'ਚ ਲਾਗੂ ਕਰਨੇ ਚਾਹੁੰਦਾ ਤੇ ਇਹਨੂੰ ਵਾਪਸ ਲੈ ਲੈ, ਤੇਰੀ ਤਾਂ ਵੀ ਤੈਨੂੰ ਲੋਕ ਇੱਥੇ ਮਾੜਾ ਮੋਟਾ ਬੁਲਾਉਂਦੇ ਰਹਿ ਜਾਣਗੇ, ਨਹੀਂ ਤਾਂ ਤੇਰੀਆਂ ਹਾਸੇ ਵਾਲੀਆਂ ਕੈਸਟਾਂ ਵੀ ਕਿਸੇ ਨੇ ਨਹੀਂ ਸੁਣਨੀਆਂ ਬਾਅਦ 'ਚ। ਅਸੀਂ ਤਾਂ ਮੋਦੀ ਜਿਹੜਾ ਕਹਿੰਦਾ ਸੀ ਵੀ ਜਦੋਂ ਇੱਕ ਗੱਲ ਕਹਿ ਦਿੰਦਾ ਉਹ ਉਸ ਤੋਂ ਵਾਪਸ ਨਹੀਂ ਹੁੰਦਾ, ਇਹ ਸੰਯੁਕਤ ਕਿਸਾਨ ਮੋਰਚੇ ਵਾਲਿਆਂ ਨੇ ਉੱਥੋਂ ਵਾਪਸ ਕਰਵਾਤਾ, ਉਹਦਾ ਉਹਦੇ ਧੌਣ ਚੋਂ ਕੀਲਾ ਕੱਢਿਆ ਜਾਂਦਾ। ਭਗਵੰਤ ਮਾਨ ਜੀ, ਤੁਸੀਂ ਤਾਂ ਗੱਲ ਕਿਹੜੇ ਬਾਗ ਦੀ ਮੂਲੀ ਹੋ? ਉਹ ਜਿਹੜੀਆਂ ਸਰਕਾਰਾਂ ਜਿਹਦੇ ਸਿਰ ਤੇ ਚੱਲਦੀਆਂ ਨੇ, ਜਿਹਦੇ ਰੈਵਨਿਊ ਦੇ ਸਿਰ ਤੇ ਚੱਲਦੀਆਂ ਨੇ, ਜਿਹੜਾ ਅਨਾਜ ਅਸੀਂ ਲੋਕਾਂ ਨੂੰ ਪੈਦਾ ਕਰਕੇ ਹੋਰ ਸਟੇਟਾਂ 'ਚ ਭੇਜਦੇ ਹਾਂ, ਉਹ ਲੋਕਾਂ ਨੂੰ ਤੁਸੀਂ ਭੁੱਖੇ ਮਾਰਨ ਵਾਲੇ ਕੰਮ ਕਰਦੇ ਹੋ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰ ਨੇ ਫਿਰ ਸਾਨੂੰ ਉਹ ਕਿਸਾਨ ਜਥੇਬੰਦੀਆਂ ਯਾਦ ਕਰਾਈਆਂ, ਉਹਨਾਂ ਨੂੰ ਫੇਰ ਮੌਕਾ ਦਿੱਤਾ ਵੀ ਜਿਵੇਂ ਤੁਸੀਂ ਪਹਿਲਾਂ ਜਿਹੜੇ ਤਿੰਨ ਕਾਲੇ ਕਾਨੂੰਨ ਸੈਂਟਰ ਸਰਕਾਰ ਨੇ ਆਪਣੇ 'ਤੇ ਲਾਗੂ ਕੀਤੇ ਸੀ, ਉਹ ਬੜੀ ਸਿਆਣਪ ਨਾਲ, ਬੜੀ ਜਦੋ ਜਹਿਦ ਨਾਲ ਉਹ ਵਾਪਸ ਕਰਵਾਏ। ਅਤੇ ਜੇ ਉਹ ਦੌਰ 'ਚ ਆਪਾਂ ਇਹ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਇਹਨੂੰ ਸਿਆਣਪ ਨਾਲ ਨਾ ਚਲਾਉਂਦਾ ਤਾਂ ਸ਼ਾਇਦ ਇਹ ਜ਼ਮੀਨਾਂ ਆਪਣੀਆਂ ਪਹਿਲਾਂ ਹੀ ਕਾਰਪੋਰੇਟ ਘਰਾਣਿਆਂ ਕੋਲ ਚਲੀਆਂ ਜਾਂਦੀਆਂ। ਅਤੇ ਅੱਜ ਜਿਹੜਾ ਇਹਨਾਂ ਨੇ ਆਪਣੇ ਇਲਾਕੇ ਨੂੰ ਲੁਧਿਆਣੇ ਦੇ ਦੋਨੇ ਪਾਸੇ, ਲੁਧਿਆਣੇ ਦਾ ਸਾਡੇ ਵਾਲਾ ਪਾਸਾ ਇੱਧਰ ਸਾਡਾ, ਮੇਰਾ ਪਿੰਡ ਈਸੇ ਵਾਲਾ, ਇੱਧਰ ਤੁਹਾਡਾ ਪਾਸਾ, ਉੱਧਰ ਅਖੇ ਸ਼ਹਿਰੀਕਰਨ ਕਰਨਾ, ਇੱਧਰ ਅਸੀਂ ਇੰਡਸਟਰੀ ਲਾਉਣੀ ਆ। ਨਾ ਤਾਂ ਇੱਥੇ ਕੋਈ ਸ਼ਹਿਰੀਕਰਨ ਹੋਣਾ, ਨਾ ਇੱਥੇ ਕੋਈ ਇੰਡਸਟਰੀ ਲੱਗਣੀ ਆ, ਨਾ ਇੰਡਸਟਰੀ ਅਸੀਂ ਲਾਉਣ ਦੇਣੀ ਆ, ਨਾ ਅਸੀਂ ਸ਼ਹਿਰੀਕਰਨ ਉੱਧਰ ਹੋਣ ਦੇਣਾ, ਕਿਉਂਕਿ ਇਹ ਹੱਸਦੇ ਵਸਦੇ ਪਿੰਡ ਨੇ। ਹੱਸਦੇ ਵਸਦੇ ਪਿੰਡਾਂ ਨੂੰ ਤੁਸੀਂ ਐਡੀ ਗਿਣਤੀ 'ਚ ਉਜਾੜੋਗੇ, ਇੱਥੇ ਦੇ ਲੋਕ ਨੇ, ਇੱਥੇ ਦੇ ਵਸਿੰਦੇ ਨੇ, ਇੱਥੇ ਦੇ ਕਿਸਾਨ ਨੇ, ਇੱਥੇ ਦੇ ਖੇਤ ਮਜ਼ਦੂਰ ਨੇ, ਇੱਥੇ ਦੇ ਦੁਕਾਨਦਾਰ ਨੇ, ਇੱਥੇ ਸਕੂਲਾਂ 'ਚ ਪੜ੍ਹਾਉਣ ਵਾਲੇ ਟੀਚਰ ਨੇ, ਇੱਥੇ ਕੋਆਪਰੇਟਿਵ ਸੁਸਾਇਟੀਆਂ ਦੇ ਮੁਲਾਜ਼ਮ ਆ, ਸਾਡੀਆਂ ਸ਼ਾਮਲਾਟ ਜ਼ਮੀਨਾਂ ਨੇ, ਸਾਡੇ ਰਾਹ ਨੇ, ਉਹ ਕਿੱਥੇ ਜਾਣਗੇ, ਅਸੀਂ ਕਿੱਥੇ ਜਾਵਾਂਗੇ? ਇਹ ਥੋੜ੍ਹੀ ਗਿਣਤੀ ਨਹੀਂ, ਜਦੋਂ ਗਿਣਤੀ ਲਾਉਂਦੇ ਹਾਂ, ਅਸੀਂ ਤਾਂ ਆਪਦੇ ਇਲਾਕੇ ਦੀ ਗਿਣਤੀ ਲਾਉਂਦੇ ਸੀ ਵੀ ਪਹਿਲਾਂ ਵੀ ਸ਼ਹਿਰੀਕਰਨ ਵਾਲੀ ਵੀ ਕਿੰਨੀ ਕੁ ਗਿਣਤੀ ਬਣਦੀ ਆ। ਉੱਥੋਂ ਵੀ ਤੁਸੀਂ ਲਾ ਲਓ ਵੀ ਚਾਰ ਸੌ ਜੇ ਪਰਿਵਾਰ ਵੀ ਲਾਈਏ ਇੱਕ ਪਿੰਡ ਦਾ, ਹੁਣ ਤਾਂ ਅੱਸੀ ਕੁ ਪਿੰਡ ਹੋ ਗਏ ਲਗਭਗ, ਹੁਣ ਤਾਂ ਚਾਰ ਸੌ ਨੂੰ ਕਰ ਲਓ, ਦੇਖ ਲਓ ਕਿੰਨੇ ਪਿੰਡ ਬਣ ਜਾਣੇ ਆ।
ਇਹ ਪਿੰਡ ਉੱਜੜ ਕੇ ਕਿੱਥੇ ਜਾਣਗੇ? ਇੱਕ ਪਰਿਵਾਰ ਦੇ ਘਰ 'ਚ ਇੱਕ ਪੰਜ ਪੰਜ ਜੀ ਵੀ ਲਾ ਲਓ ਤਾਂ ਵੀ ਤੁਸੀਂ ਲਾ ਲਓ ਵੀ ਕਿੰਨੇ ਬੰਦੇ ਇੱਥੋਂ ਉੱਜੜ ਕੇ ਜਾਣਗੇ। ਵੀਹ ਤੀਹ ਵੀਹ ਹਜ਼ਾਰ ਮਜ਼ਦੂਰ ਅਸੀਂ ਆਪਦੇ ਵੱਲ ਗਿਣਦੇ ਸੀ, ਵੀਹ ਹਜ਼ਾਰ ਤੁਹਾਡੇ ਵੱਲ ਗਿਣ ਲਓ, ਲੱਖ ਬੰਦਾ ਸੀ ਉੱਧਰ ਗਿਣਦੇ ਸੀ, ਲੱਖ ਬੰਦਾ ਤੁਹਾਡੇ ਵੱਲ ਗਿਣ ਲਓ। ਇਹ ਦੋ ਲੱਖ ਚਾਲੀ ਹਜ਼ਾਰ ਬੰਦਾ ਕਿੱਥੇ ਜਾਊਗਾ? ਰੁਜ਼ਗਾਰ ਵੀ ਕੋਈ ਨਹੀਂ, ਜ਼ਮੀਨ ਵੀ ਹੈ ਨਹੀਂ, ਕੰਮ ਵੀ ਹੈ ਨਹੀਂ। ਅੱਜ ਜੇ ਆਪਾਂ ਇਹ ਲੜਾਈ ਨਾ ਲੜੀ, ਕਿਉਂਕਿ ਇੱਥੇ ਬੁਲਾਰੇ ਬਹੁਤ ਨੇ, ਜੇ ਅੱਜ ਆਪਾਂ ਇਹ ਲੜਾਈ ਨਾ ਲੜੀ ਤਾਂ ਆਪਣੀ ਆਉਣ ਵਾਲੀਆਂ ਜਨਰੇਸ਼ਨਾਂ ਖਤਮ ਹੋ ਜਾਣਗੀਆਂ, ਕਿਉਂਕਿ ਦੁਬਾਰਾ ਉਹੀ ਦੌਰ ਆਜੂ ਜਦੋਂ ਬੱਚਿਆਂ ਕੋਲੇ ਕੰਮ ਨਹੀਂ ਹੋਊਗਾ, ਸਾਡੇ ਕੋਲੇ ਆਮਦਨ ਦਾ ਸਾਧਨ ਨਹੀਂ ਹੋਊਗਾ, ਤਾਂ ਸਾਡੇ ਜਿਹੜੇ ਬੱਚੇ ਨੇ ਉਹ ਗਲਤ ਕੰਮਾਂ 'ਚ ਫਸਣਗੇ, ਚਾਹੇ ਉਹ ਕਿਸੇ ਪਾਸੇ ਨੂੰ ਜਾਣ, ਨਸ਼ੇ ਵਾਲੇ ਪਾਸੇ ਨੂੰ ਜਾਣ ਜਾਂ ਸਰਕਾਰਾਂ ਨਾਲ ਲੜਾਈ ਲੜ ਕੇ ਮਰਨ, ਚਾਹੇ ਉਹ ਕਿਸੇ ਤਰੀਕੇ ਨਾਲ ਵੀ ਹੋਵੇ, ਇਹ ਘਰ ਬਰਬਾਦ ਹੋ ਜਾਣਗੇ। ਸੋ ਅੱਜ ਆਪਾਂ ਜਿੰਨੇ ਬੈਠੇ ਆ, ਆਪਣੀ ਆਉਣ ਵਾਲੀ ਜਨਰੇਸ਼ਨ ਆਪਾਂ ਬਚਾਉਣੀ ਆ, ਰੁਜ਼ਗਾਰ ਵੀ ਬਚਾਉਣਾ ਤੇ ਆਪਾਂ ਆਪਣੇ ਆਪ ਨੂੰ ਵੀ ਬਚਾਉਣਾ। ਆਪਾਂ ਸਰਕਾਰ ਨੂੰ ਇਸ ਨੂੰ ਦੱਸ ਦੇਣਾ ਵੀ ਤੂੰ ਇਹ ਜਿਹੜਾ ਪੰਗਾ ਲਿਆ ਵਾ, ਅਸੀਂ ਤਾਂ ਮੋਦੀ ਜਿਹੜਾ ਕਹਿੰਦਾ ਸੀ ਵੀ ਇੱਕ ਵਾਰੀ ਜਿਹੜੀ ਆਪਾਂ ਆਮ ਲੋਕਾਂ ਨੇ ਵਰਲਡ ਲੈਵਲ ਤੇ ਗੱਲ ਮਸ਼ਹੂਰ ਸੀ ਵੀ ਜਦੋਂ ਇੱਕ ਗੱਲ ਕਹਿ ਦਿੰਦਾ ਉਹ ਉਸ ਤੋਂ ਵਾਪਸ ਨਹੀਂ ਹੁੰਦਾ। ਇਹ ਸੰਯੁਕਤ ਕਿਸਾਨ ਮੋਰਚੇ ਵਾਲਿਆਂ ਨੇ ਉੱਥੋਂ ਵਾਪਸ ਕਰਵਾਤਾ, ਉਹਦਾ ਉਹਦੇ ਧੌਣ ਚੋਂ ਕੀਲਾ ਕੱਢਿਆ ਜਾਂਦਾ। ਭਗਵੰਤ ਮਾਨ ਜੀ, ਤੁਸੀਂ ਤਾਂ ਗੱਲ ਕਿਹੜੇ ਬਾਗ ਦੀ ਮੂਲੀ ਹੋ? ਤੁਸੀਂ ਕੇਜਰੀਵਾਲ ਦੇ ਕਹੇ ਤੇ ਤੁਸੀਂ ਸਾਨੂੰ ਉਜਾੜਨਾ ਚਾਹੁੰਦੇ ਹੋ। ਤੁਸੀਂ ਇੱਕ ਅਹਿਮਦ ਸ਼ਾਹ ਅਬਦਾਲੀ ਦਾ ਰੋਲ ਕੇਜਰੀਵਾਲ ਕਰ ਰਿਹਾ, ਤੁਸੀਂ ਉਹਦਾ ਰੋਲ ਉਹਨੂੰ ਫੜ ਕੇ ਤੁਸੀਂ ਉਹਨੂੰ ਤੁਰੇ ਫਿਰਦੇ ਹੋ। ਅੱਜ ਵੀ ਭਗਵੰਤ ਮਾਨ ਨੂੰ ਮੈਂ ਬੇਨਤੀ ਕਰਦਾ ਇਸ ਮੰਚ ਤੋਂ, ਜੇ ਅੱਜ ਵੀ ਤੂੰ ਇਹ ਜਿਹੜੇ ਕਾਲੇ ਕਾਨੂੰਨ ਇੱਥੇ ਪੰਜਾਬ 'ਚ ਲਾਗੂ ਕਰਨੇ ਚਾਹੁੰਦਾ, ਜਿਹੜੇ ਆਪਦੇ ਭਰਾਵਾਂ ਨੂੰ ਉਜਾੜਨਾ ਚਾਹੁੰਦਾ, ਜਿਹੜੇ ਭਰਾਵਾਂ ਤੋਂ ਆਪਣਾ ਰੁਜ਼ਗਾਰ ਖੋਹਣਾ ਚਾਹੁੰਦਾ, ਜਿਹੜਾ ਤੂੰ ਇਹ ਪੰਜਾਬ ਦਾ ਰੈਵਨਿਊ ਖਤਮ ਕਰਨਾ ਚਾਹੁੰਦਾ, ਤੇ ਇਹਨੂੰ ਵਾਪਸ ਲੈ ਲੈ, ਤੇਰੀ ਤਾਂ ਵੀ ਤੈਨੂੰ ਲੋਕ ਇੱਥੇ ਮਾੜਾ ਮੋਟਾ ਬੁਲਾਉਂਦੇ ਰਹਿ ਜਾਣਗੇ, ਨਹੀਂ ਤਾਂ ਤੇਰੀਆਂ ਹਾਸੇ ਵਾਲੀਆਂ ਕੈਸਟਾਂ ਵੀ ਕਿਸੇ ਨੇ ਨਹੀਂ ਸੁਣਨੀਆਂ ਬਾਅਦ 'ਚ। ਹੁਣ ਜਦੋਂ ਵੀ ਆਪਾਂ ਦੇਖਦੇ ਹਾਂ, ਜਦੋਂ ਭਗਵੰਤ ਮਾਨ ਦੀ ਕਿਤੇ ਆਪਾਂ ਉਹਦੇ ਟੀਵੀ 'ਚ ਦੇਖਦੇ ਹਾਂ, ਟੀਵੀ ਬੰਦ ਕਰਨਾ ਪੈਂਦਾ, ਉਹਦੀ ਫੋਟੋ ਦੇਖਦੇ ਹਾਂ। ਜੇ ਮੋਬਾਇਲ ਤੇ ਉਹਨੂੰ ਕਿਤੇ ਭਗਵੰਤ ਮਾਨ ਦਾ ਵਿੱਚ ਮੂਹਰੇ ਕੋਈ ਸੰਦੇਸ਼ ਆ ਜਾਂਦਾ ਤਾਂ ਮੋਬਾਇਲ ਤੋਂ ਗਾਹਾਂ ਜਾਣਾ ਪੈਂਦਾ। ਇਸ ਕਰਕੇ ਤੂੰ ਇੰਨਾ ਬਦਨਾਮ ਨਾ ਹੋ ਜਾ ਵੀ ਜਿਹੜੇ ਇੱਥੇ ਦਾ ਬੱਚਾ ਬੱਚਾ, ਜਿਹੜਾ ਇੱਥੇ ਦਾ ਕੋਈ ਵੀ ਪਰਿਵਾਰ ਆ, ਤੈਨੂੰ ਚੰਗਾ ਨਾ ਸਮਝੇ। ਦੂਜੀ ਗੱਲ ਇਹ ਆ ਵੀ ਰੈਵਨਿਊ ਦਾ ਮੈਂ ਮਾੜਾ ਜਿਹਾ ਦੋ ਕੁ ਮਿੰਟ, ਕਿਉਂਕਿ ਸਮੇਂ ਦਾ ਬਹੁਤ ਧਿਆਨ ਰੱਖਣਾ ਪੈਣਾ। ਇੱਥੇ ਸਾਢੇ ਗਿਆਰਾਂ ਬਾਰਾਂ ਸੌ ਕਰੋੜ ਰੁਪਈਏ ਦਾ ਰੈਵਨਿਊ ਖਰਾਬ ਹੋਣਾ। ਜੇ ਉਹਦੇ 'ਚ ਲਾ ਲਓ ਤੁਸੀਂ ਸਾਢੇ ਗਿਆਰਾਂ ਬਾਰਾਂ ਸੌ ਕਰੋੜ ਚੋਂ ਜੇ ਆਪਾਂ ਚਾਰ ਪਰਸੈਂਟ ਇਹਨਾਂ ਨੂੰ ਵੀ ਦਿੰਨੇ ਆ, ਆਪਾਂ ਆਪਣੇ rural development fund market committee fees ਵੀ ਦਿੰਨੇ ਆ, ਉਹ ਵੀ ਲਾ ਲਓ ਕਿੰਨੇ ਕਰੋੜਾਂ ਰੁਪਈਆ ਦਾ ਉਹ ਇੱਥੋਂ ਚਲਿਆ ਜਾਣਾ। ਉਹ ਚੁਤਾਲੀ, ਪੰਤਾਲੀ, ਪੰਜਾਹ ਕਰੋੜ ਰੁਪਈਏ ਤਾਂ ਘੱਟੋ ਘੱਟ ਉਹ ਚਲਿਆ ਜਾਣਾ। ਇਸ ਕਰਕੇ ਜੇ ਤੇ ਟੈਕਸ ਵੀ ਲਾ ਲਈਏ, ਬਾਰਾਂ ਪਰਸੈਂਟ ਟੈਕਸ ਵੀ ਦਿੰਦੇ ਆ, ਤਾਂ ਉਹ ਵੀ ਇੱਕ ਲੱਖ ਇੱਕ ਸੌ ਚੁਤਾਲੀ ਕਰੋੜ ਉਹ ਚਲਿਆ ਜਾਣਾ। ਉਹ ਜਿਹੜੀਆਂ ਸਰਕਾਰਾਂ ਜਿਹਦੇ ਸਿਰ ਤੇ ਚੱਲਦੀਆਂ ਨੇ, ਜਿਹਦੇ ਰੈਵਨਿਊ ਦੇ ਸਿਰ ਤੇ ਚੱਲਦੀਆਂ ਨੇ, ਜਿਹੜਾ ਅਨਾਜ ਅਸੀਂ ਲੋਕਾਂ ਨੂੰ ਪੈਦਾ ਕਰਕੇ ਹੋਰ ਸਟੇਟਾਂ 'ਚ ਭੇਜਦੇ ਹਾਂ, ਉਹ ਲੋਕਾਂ ਨੂੰ ਤੁਸੀਂ ਭੁੱਖੇ ਮਾਰਨ ਵਾਲੇ ਕੰਮ ਕਰਦੇ ਹੋ। ਤੁਹਾਡੇ ਇੰਡਸਟਰੀ ਲੱਗਿਆ ਕਿੰਨਾ ਨੁਕਸਾਨ ਹੋਇਆ।
ਇਹਨਾਂ ਪਿੰਡਾਂ ਦਾ। ਹੁਣ ਮੈਂ ਤੁਹਾਨੂੰ ਕਹਿੰਦਾ ਸਾਰੇ ਬੰਦੇ ਜਿਹੜੇ ਇੰਡਸਟਰੀ ਆ, ਇੰਡਸਟਰੀ ਵਾਲੇ ਦਾ ਬਿਲਕੁਲ ਬਾਈਕਾਟ, ਇੱਕ ਵੀ ਕਿਸੇ 'ਚ ਇੱਕ ਬਿਸ ਵਿੱਚ ਵੀ ਕਿਸੇ ਨੂੰ ਇੰਡਸਟਰੀ ਨਾ ਲਾਉਣ ਦਿਓ। ਆਪਣੇ ਬਰਬਾਦੀ ਆ। ਜੇ ਲਾਉਣੀ ਆ ਕਿਸੇ ਨੇ, ਉਹ ਉਸ ਇਲਾਕੇ 'ਚ ਲਾਵੇ ਜਿੱਥੇ ਉਪਜਾਊ ਨਹੀਂ ਜ਼ਮੀਨ, ਉੱਥੇ ਪ੍ਰੋਸੈਸਿੰਗ ਯੂਨਿਟ ਲਾ ਦੇਵੇ। ਅਸੀਂ ਖੇਤੀਬਾੜੀ ਤੋਂ ਚੀਜ਼ਾਂ ਕਿੰਨੀਆਂ ਅਸੀਂ ਤਿਆਰ ਕਰ ਸਕਦੇ, ਉਹਦੇ ਲਾਵੋ। ਸਾਨੂੰ ਨਹੀਂ ਲੋੜ ਲੋਹੇ ਵਾਲੀਆਂ ਸਨਅਤਾਂ ਦੀ, ਸਾਨੂੰ ਨਹੀਂ ਲੋੜ ਕੋਈ ਟੈਕਸਟਾਈਲ ਇੰਡਸਟਰੀ ਦੀ। ਸਾਡਾ ਪਾਣੀ ਵੀ ਵਰਤਿਆ ਜਾਂਦਾ, ਪਾਣੀ ਵੀ ਸਾਡਾ ਖਰਾਬ ਹੁੰਦਾ, ਸਾਡੀ ਜ਼ਮੀਨ ਵੀ ਖਰਾਬ ਹੁੰਦੀ ਆ, ਸਾਡਾ ਜਿਹੜਾ ਵਾਤਾਵਰਨ ਪਿੰਡਾਂ ਦਾ ਉਹ ਵੀ ਖਰਾਬ ਹੁੰਦਾ। ਰੁਜ਼ਗਾਰ ਸਾਡੇ ਕਿਸੇ ਬੱਚੇ ਨੂੰ ਮਿਲਦਾ ਨਹੀਂ ਪੰਜਾਬੀ ਨੂੰ। ਜਿਹੜੇ ਦੂਜੇ ਬੰਦੇ ਦੂਜੀਆਂ ਸਟੇਟਾਂ ਤੋਂ ਆਉਂਦੇ ਆ, ਉਹ ਪੈਸੇ ਕਮਾਉਣ ਆਉਂਦੇ ਆ, ਗੰਦ ਵੀ ਪਾਉਂਦੇ ਨੇ ਤੇ ਤੁਹਾਡਾ ਨੁਕਸਾਨ ਵੀ ਕਰਦੇ ਨੇ। ਇਸ ਕਰਕੇ ਇੰਨੇ ਸ਼ਬਦ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਜੇ ਕੋਈ ਸ਼ਬਦ ਵੱਧ ਘੱਟ ਕਿਹਾ ਗਿਆ ਹੋਵੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।